ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਬਹੁਤ ਹੀ ਸੋਹਣੀ ਕੋਠੀ ਹੈ, 100 ਗਜ ਦੀ, ਬਹੁਤ ਵਧੀਆ ਕੋਠੀ ਬਣੀ ਵੀ ਹੈ। ਫਰੰਟ ਦੀ ਆ, ਬਾਥਰੂਮ ਆ ਗਈ। ਕੋਠੀ ਬਾਬਾ ਦੀਪ ਸਿੰਘ ਨਗਰ, ਮੈਕਸ ਹਸਪੀਟਲ ਦੀ ਬੈਕ ਸਾਈਡ, 100 ਗਜ ਦੀ ਕੋਠੀ ਹੈ। ਡਿਮਾਂਡ ਇਹਨਾਂ ਦੀ 35 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਆਹ ਡਰਾਇੰਗ ਰੂਮ ਆ ਗਿਆ ਜੀ ਫਰੰਟ ਦੀ। ਡਰਾਇੰਗ ਰੂਮ ਦੇ ਇਧਰਲੀ ਸਾਈਡ ਆ ਕਿਚਨ ਆ ਗਿਆ ਜੀ। ਬਹੁਤ ਹੀ ਵਧੀਆ ਨਿਊ ਕੋਠੀ ਬਣੀ ਵੀ ਹੈ। ਇਸ ਸਾਈਡ ਨਾਲ ਹੀ ਆਪਣੇ ਇੱਕ ਬੈੱਡਰੂਮ ਆ ਗਿਆ ਜੀ। ਆਹ ਬੈੱਡਰੂਮ ਆ ਗਿਆ ਜੀ। ਬੈੱਡਰੂਮ ਦੇ ਨਾਲ ਹੀ ਬਾਥਰੂਮ ਅਟੈਚ ਹੈ। ਇੱਕ ਬੈਕ ਸਾਈਡ ਇਹਦੇ ਬੈੱਡਰੂਮ ਆ ਗਿਆ ਜੀ। ਆਹ ਡਰੈਸਿੰਗ ਰੂਮ ਹੈ ਤੇ ਸਾਹਮਣੇ ਇਹਦੇ ਬਾਥਰੂਮ ਆ ਗਿਆ ਜੀ। ਬਾਥਰੂਮ ਦੂਜੇ ਬੈੱਡਰੂਮ ਨਾਲ ਵੀ ਅਟੈਚ ਹੈ ਜੀ। ਇੱਕ ਬੈੱਡਰੂਮ ਇਸ ਸਾਈਡ ਆ ਗਿਆ ਜੀ। ਬੈਕ ਸਾਈਡ ਇਹਦੇ ਬੈੱਡਰੂਮ ਖੁੱਲ੍ਹਾ ਆ ਗਿਆ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, ਨਿਊ ਕੋਠੀ ਹੈ। ਬੈਕ ਸਾਈਡ ਇਹਦੇ ਜਾਲ ਪਾਇਆ ਵਾ ਆ, ਨਾਲੇ ਬਾਥਰੂਮ ਅਟੈਚ ਹੈ। ਇਧਰਲੇ ਪਾਸੇ ਵੀ ਗੇਟ ਹੈਗਾ ਜੀ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ ਤਾਂ ਕਿ ਸਾਡੀ ਵੀਡੀਓ ਤੁਹਾਡੇ ਤਾਈਂ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂਗਾ। ਆਜੋ ਫਿਰ ਆਪਾਂ ਉੱਪਰਲਾ ਪੋਰਸ਼ਨ ਦਿਖਾਉਣੇ ਤੁਹਾਨੂੰ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਕੋਠੀ ਦੀ ਕਰਾਉਣੀ ਹੈ, ਮਕਾਨ ਦੀ, ਪਲਾਟ ਦੀ, ਬਿਲਕੁਲ ਐਡ ਦਾ ਕੋਈ ਪੈਸਾ ਨਹੀਂ ਲੈਂਦੇ, ਬਿਲਕੁਲ ਫ੍ਰੀ ਹੈ। ਆਹ ਉੱਪਰਲਾ ਪੋਰਸ਼ਨ ਆ ਗਿਆ ਜੀ। ਇਹਦੇ 'ਚ ਬਾਥਰੂਮ ਆ ਗਿਆ ਫਰੰਟ ਤੇ, ਤੇ ਇਹਦੇ ਨਾਲ ਹੀ ਇੱਕ ਬੈੱਡਰੂਮ ਆ ਗਿਆ ਜੀ। ਆ ਨਾਲ ਹੀ ਇਹਦੇ ਇੱਕ ਬੈੱਡਰੂਮ ਆ ਗਿਆ ਜੀ ਤੇ ਬੈੱਡਰੂਮ ਦੇ ਵਿੱਚ ਹੀ ਇਹਦੇ ਸਾਈਡ ਤੇ ਇੱਕ ਕਿਚਨ ਆ ਗਿਆ ਜੀ। ਆ ਤੁਹਾਨੂੰ ਦਿਖਾਉਣੇ ਆ। ਆ ਕਿਚਨ ਆ ਗਿਆ ਜੀ ਤੇ ਬੈੱਡਰੂਮ ਦੇ ਆ ਕਿਚਨ ਆ ਗਿਆ ਜੀ। ਕਿਚਨ ਦੇ ਇਹਦੇ ਸਾਈਡ ਤੇ ਇਧਰ ਨਾਲ ਲੌਬੀ ਆ ਗਈ। ਬਹੁਤ ਹੀ ਵਧੀਆ ਮਕਾਨ ਬਣਿਆ ਹੋਇਆ ਜੀ। ਕਿਸੇ ਵੀਰ ਭਰਾ ਨੇ ਕੋਠੀ ਖਰੀਦਣੀ ਹੈ ਜਾਂ ਵੇਚਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਨੰਬਰ ਸਾਡਾ ਸਕਰੀਨ ਤੇ ਚੱਲੀ ਜਾਂਦਾ ਹੈ। ਕਿਤੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਕੋਠੀ ਖਰੀਦਣੀ ਹੈ ਜਾਂ ਵੇਚਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਉੱਪਰਲੀ ਛੱਤ ਵੀ ਹੈ, ਪੌੜੀ ਚੜ੍ਹਦੀ ਹੈ ਜੀ। ਫਿਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਜੀ।